ਰਾਧਿਕਾ ਨੇ ਆਪਣੇ ਮੁੰਡੇ ਨੂੰ ਦੁੱਧ ਪਿਲਾ ਦਿੱਤਾ ਅਤੇ ਬਹੁਤ ਦੇਰ ਤੋਂ ਉਸਨੂੰ ਸੁਲਾਉਣ ਦੀ ਕੋਸ਼ਿਸ਼ ਕਰਦੀ ਪਈ ਸੀ, ਪਰ ਉਹ ਸੌਂਦਾ ਨਹੀਂ ਪਿਆ ਸੀ। ਹੁਣ ਉਸਨੂੰ ਇਕੱਲੇ ਛੱਡ ਕੇ ਉਹ ਖਾਣਾ ਵੀ ਨਹੀਂ ਬਣਾ ਸਕਦੀ ਸੀ। ਦੁਪਹਿਰ ਦੀ ਰੋਟੀ ਦਾ ਟਾਈਮ ਹੁੰਦਾ ਪਿਆ ਸੀ ਅਤੇ ਰਾਧਿਕਾ ਨੂੰ ਥੋੜ੍ਹੀ-ਥੋੜ੍ਹੀ ਭੁੱਖ ਵੀ ਲੱਗ ਰਹੀ ਸੀ। ਤਾਂ ਉਸੇ ਟਾਈਮ ਉਸਦੀ ਸੱਸ ਬਾਜ਼ਾਰ ਤੋਂ ਘਰ ਆਈ ਅਤੇ ਬਰਾਂਡੇ ਵਿੱਚ ਪਏ ਮੰਜੇ 'ਤੇ ਬੈਠਦੇ ਹੋਏ ਬੋਲੀ, "ਰਾਧਿਕਾ, ਇੱਕ ਗਲਾਸ ਪਾਣੀ ਦਾ ਲਿਆਈਂ ਅਤੇ ਥੋੜ੍ਹਾ ਜਿਹਾ ਗੁੜ ਵੀ ਲੈ ਆਈਂ। ਬਾਹਰ ਕਿੰਨੀ ਤੇਜ਼ ਧੁੱਪ ਹੈ, ਮੈਂ ਤਾਂ ਗਰਮੀ ਦੀ ਵਜ੍ਹਾ ਨਾਲ ਬਹੁਤ ਪਰੇਸ਼ਾਨ ਹੋ ਗਈ।" ਪਸੀਨਾ ਪੂੰਝਦੇ ਹੋਏ ਰਾਧਿਕਾ ਦੀ ਸੱਸ ਨਿਰਮਲਾ ਜੀ ਨੇ ਇਹ ਸਭ ਕਿਹਾ, ਤਾਂ ਰਾਧਿਕਾ ਨੇ ਜਲਦੀ-ਜਲਦੀ ਟੇਬਲ ਫੈਨ ਲਿਆਂਦਾ ਅਤੇ ਉੱਥੇ ਲਗਾ ਦਿੱਤਾ। ਠੰਡੀ-ਠੰਡੀ ਹਵਾ ਨਿਰਮਲਾ ਜੀ ਦਾ ਪਸੀਨਾ ਸੁਕਾਉਣ ਲੱਗੀ। ਉਦੋਂ ਤੱਕ ਰਾਧਿਕਾ ਰਸੋਈ ਵਿੱਚ ਜਾ ਕੇ ਗੁੜ ਅਤੇ ਪਾਣੀ ਲੈ ਆਈ। ਉਸਦਾ ਮੁੰਨਾ ਫੇਰ ਰੋਣ ਲੱਗ ਪਿਆ। ਮੁੰਨੇ ਦੀ ਆਵਾਜ਼ ਸੁਣ ਕੇ ਉਸਦੀ ਸੱਸ ਕਹਿਣ ਲੱਗੀ, "ਇਹ ਕਿਉਂ ਰੋਂਦਾ ਪਿਆ ਹੈ? ਤੂੰ ਮੁੰਨੇ ਨੂੰ ਦੁੱਧ ਤਾਂ ਪਿਲਾ ਦਿੱਤਾ ਜਾਂ ਨਹੀਂ? ਕਿਤੇ ਮੁੰਨੇ ਨੂੰ ਭੁੱਖ ਤਾਂ ਨਹੀਂ ਲੱਗੀ?" ਰਾਧਿਕਾ ਕਹਿਣ ਲੱਗੀ, "ਮਾਂ ਜੀ, ਮੈਂ ਮੁੰਨੇ ਨੂੰ ਦੁੱਧ ਪਿਲਾ ਦਿੱਤਾ ਹੈ ਅਤੇ ਕਿਸਲੇ ਦੀ ਇਸ ਨੂੰ ਸੁਲਾਉਣ ਦੀ ਕੋਸ਼ਿਸ਼ ਕਰਦੀ ਪਈ ਹਾਂ, ਪਰ ਇਹ ਸੌਂਦਾ ਹੀ ਨਹੀਂ ਹੈ। ਹੁਣ ਇਹ ਸੋਵੇ ਤਾਂ ਮੈਂ ਖਾਣਾ ਬਣਾਵਾਂ।" ਉਸਦੀ ਸੱਸ ਕਹਿਣ ਲੱਗੀ, "ਇੱਦਾਂ ਕਰ ਰਾਧਿਕਾ, ਪਹਿਲਾਂ ਤੂੰ ਮੇਰੇ ਲਾਗੇ ਬੈਠ, ਮੈਂ ਬਾਜ਼ਾਰੋਂ ਸੇਬ ਲੈ ਆਈ ਹਾਂ, ਤੂੰ ਪਹਿਲਾਂ ਦੋ ਸੇਬ ਕੱਟ ਕੇ ਖਾ ਲੈ, ਉਸ ਤੋਂ ਬਾਅਦ ਰੋਟੀ ਬਣਾਉਣ ਚੱਲ ਜਾਵੀਂ, ਮੁੰਨੇ ਨੂੰ ਮੈਂ ਸੰਭਾਲ ਲਵਾਂਗੀ। ਰਾਧਿਕਾ ਸੱਸ ਦੇ ਕੋਲ ਬੈਠ ਕੇ ਸੇਬ ਖਾਣ ਲੱਗੀ। ਉਸਦੀ ਸੱਸ ਨੇ ਵੀ ਥੋੜ੍ਹਾ ਜਿਹਾ ਸੇਬ ਖਾਧਾ ਅਤੇ ਕਹਿਣ ਲੱਗੀ, "ਰਾਧਿਕਾ, ਅੱਜ-ਕੱਲ੍ਹ ਤੈਨੂੰ ਭੁੱਖ ਵਾਰ-ਵਾਰ ਲੱਗੇਗੀ, ਤਾਂ ਤੂੰ ਜ਼ਰਾ ਆਪਣੇ ਖਾਣ-ਪੀਣ ਦਾ ਖਿਆਲ ਰੱਖਿਆ ਕਰੀਂ। ਕੰਮ ਦੇ ਚੱਕਰ ਵਿੱਚ ਬਹੁਤ ਦੇਰ ਤੱਕ ਭੁੱਖੀ ਰਹਿ ਜਾਂਦੀ ਹੈਂ ਤੂੰ। ਸਾਰਿਆਂ ਦੇ ਨਾਲ-ਨਾਲ ਆਪਣਾ ਵੀ ਧਿਆਨ ਰੱਖਿਆ ਕਰ। ਹੁਣ ਤਾਂ ਤੇਰੀਆਂ ਜ਼ਿੰਮੇਵਾਰੀਆਂ ਹੋਰ ਵੱਧ ਗਈਆਂ ਹੈ, ਤਾਂ ਤੈਨੂੰ ਪਹਿਲਾਂ ਤੋਂ ਜ਼ਿਆਦਾ ਮਜ਼ਬੂਤ ਅਤੇ ਤੰਦਰੁਸਤ ਰਹਿਣਾ ਹੋਵੇਗਾ।" ਰਾਧਿਕਾ ਬੜੇ ਹੀ ਪਿਆਰ ਨਾਲ ਸੱਸ ਦੀਆਂ ਗੱਲਾਂ ਸੁਣਦੀ ਪਈ ਸੀ। ਉਸਦੀ ਸੱਸ ਕਹਿਣ ਲੱਗੀ, "ਰਾਧਿਕਾ, ਅੱਜ ਬਾਜ਼ਾਰ ਵਿੱਚ ਬਹੁਤ ਵਧੀਆ ਕੱਚੇ ਅੰਬ ਮਿਲਦੇ ਪਏ ਸੀ, ਤਾਂ ਮੈਂ 6 ਕਿੱਲੋ ਅੰਬ ਲੈ ਆਈ ਹਾਂ। ਅੱਜ ਸ਼ਾਮ ਨੂੰ ਮਸਾਲਾ ਤਿਆਰ ਕਰਕੇ ਅਸੀਂ ਵਧੀਆ ਜਿਹਾ ਅੰਬ ਦਾ ਅਚਾਰ ਬਣਾਵਾਂਗੇ। ਇਹ ਸੁਣਦੇ ਹੀ ਰਾਧਿਕਾ ਖੁਸ਼ ਹੋ ਗਈ ਅਤੇ ਕਹਿਣ ਲੱਗੀ, "ਵਾਹ ਮੰਮੀ, ਤੁਹਾਡੇ ਹੱਥਾਂ ਨਾਲ ਬਣਿਆ ਅਚਾਰ ਮੈਨੂੰ ਤਾਂ ਬਹੁਤ ਹੀ ਪਸੰਦ ਆਉਂਦਾ ਹੈ ਅਤੇ ਮੈਨੂੰ ਸ਼ੁਰੂ ਤੋਂ ਹੀ ਅੰਬ ਦਾ ਅਚਾਰ ਬਹੁਤ ਪਸੰਦ ਹੈ। ਮੇਰੀ ਮੰਮੀ ਅੰਬ ਦਾ ਅਚਾਰ ਭੇਜ ਵੀ ਦਿੰਦੀ ਹੈ, ਪਰ ਉਹ ਵੀ ਜਲਦੀ ਖਤਮ ਹੋ ਜਾਂਦਾ ਹੈ। ਪਰ ਤੁਸੀਂ ਅਚਾਰ ਬਣਾਓਗੇ ਤਾਂ ਕਾਫੀ ਲੰਮੇ ਸਮੇਂ ਤੱਕ ਚੱਲੇਗਾ। ਮੈਂ ਵੀ ਤੁਹਾਡੀ ਮਦਦ ਕਰਾਂਗੀ।" ਉਸਦੀ ਸੱਸ ਹੱਸਦੇ ਹੋਏ ਬੋਲੀ, "ਹਾਂ, ਜਿੰਨੀ ਹੋ ਸਕੇ ਮਦਦ ਕਰ ਦੇਵੀਂ, ਹੁਣ ਤਾਂ ਤੇਰੇ ਕੋਲ ਮੁੰਨਾ ਵੀ ਹੈ।
ਤਾਂ ਉਸਦੇ ਨਾਲ ਸਮਾਂ ਬਿਤਾਉਣਾ। ਹੁਣ ਤੂੰ ਆਰਾਮ ਕਰ ਲੈ, ਵੈਸੇ ਵੀ ਤੂੰ ਦਿਨ ਭਰ ਘਰ ਦੇ ਕੰਮ ਕਰਦੀ ਰਹਿੰਦੀ ਹੈਂ। ਥੋੜ੍ਹੀ ਦੇਰ ਤੱਕ ਆਪਣੀ ਸੱਸ ਨਾਲ ਗੱਲਾਂ ਕਰਕੇ ਰਾਧਿਕਾ ਉੱਠ ਕੇ ਖੜ੍ਹੀ ਹੋਈ ਅਤੇ ਕਹਿਣ ਲੱਗੀ, ਮੰਮੀ ਜੀ, ਤੁਸੀਂ ਮੁੰਨੇ ਨੂੰ ਸੰਭਾਲੋ, ਮੈਂ ਹੁਣ ਰੋਟੀ ਬਣਾ ਲੈਂਦੀ ਹਾਂ ਅਤੇ ਤੁਸੀਂ ਮੈਨੂੰ ਸੇਬ ਖਾਣ ਨੂੰ ਦਿੱਤਾ ਤਾਂ ਹੁਣ ਬੜਾ ਚੰਗਾ ਲੱਗਦਾ ਪਿਆ ਹੈ, ਕਿਉਂਕਿ ਮੈਨੂੰ ਸੱਚਮੁੱਚ ਬਹੁਤ ਭੁੱਖ ਲੱਗੀ ਸੀ। ਉਸਦੀ ਗੱਲ ਸੁਣ ਕੇ ਉਸਦੀ ਸੱਸ ਹੱਸਦੇ ਹੋਏ ਬੋਲੀ ਅਤੇ ਕਹਿਣ ਲੱਗੀ। ਹਾਂ, ਮੈਂ ਤੇਰੀ ਭੁੱਖ ਪਿਆਸ ਦਾ ਧਿਆਨ ਨਹੀਂ ਰੱਖਾਂਗੀ ਤਾਂ ਹੋਰ ਕੌਣ ਰੱਖੇਗਾ? ਠੀਕ ਹੈ, ਜਾ ਰਾਧਿਕਾ, ਮੈਂ ਹੁਣ ਮੁੰਨੇ ਨੂੰ ਸੰਭਾਲ ਲੈਂਦੀ ਹਾਂ। ਥੋੜ੍ਹੀ ਹੀ ਦੇਰ ਵਿੱਚ ਰਸੋਈ ਵਿੱਚ ਕੁੱਕਰ ਦੀ ਸੀਟੀ ਦੀ ਆਵਾਜ਼ ਆਉਣ ਲੱਗੀ। ਰਾਧਿਕਾ ਨੇ ਜਲਦੀ ਹੀ ਦਾਲ ਚਾਵਲ ਧੋ ਕੇ ਚੜ੍ਹਾ ਦਿੱਤੇ, ਆਟਾ ਗੁੰਨ੍ਹ ਕੇ ਰੱਖ ਲਿਆ ਸੀ ਅਤੇ ਹੁਣ ਸਬਜ਼ੀ ਕੱਟਣ ਦੇ ਲਈ ਫਰਿੱਜ ਦੇ ਵਿੱਚੋਂ ਸਬਜ਼ੀਆਂ ਕੱਢਦੀ ਪਈ ਸੀ ਤਾਂ ਰਾਧਿਕਾ ਦੀ ਸੱਸ ਦੀ ਭੈਣ ਘਰ ਆਈ। ਉਹਨਾਂ ਦੀ ਭੈਣ ਵੀ ਉਸੇ ਮੁਹੱਲੇ ਵਿੱਚ ਪੰਜ-ਛੇ ਘਰ ਛੱਡ ਕੇ ਨੇੜੇ ਹੀ ਰਹਿੰਦੀ ਸੀ। ਦੋਨਾਂ ਭੈਣਾਂ ਦਾ ਵਿਆਹ ਅਲੱਗ-ਅਲੱਗ ਜਗ੍ਹਾ 'ਤੇ ਹੋਇਆ ਸੀ, ਪਰ ਕੰਮ ਦੇ ਸਿਲਸਿਲੇ ਵਿੱਚ ਦੋਨਾਂ ਦੇ ਪਤੀ ਇੱਕ ਸ਼ਹਿਰ ਵਿੱਚ ਆ ਗਏ ਅਤੇ ਇੱਥੇ ਹੀ ਉਹਨਾਂ ਦੋਨਾਂ ਨੇ ਆਪਣਾ-ਆਪਣਾ ਘਰ ਬਣਵਾ ਲਿਆ। ਰਾਧਿਕਾ ਦੀ ਮਾਸੀ ਸੱਸ ਆਪਣੇ ਘਰ ਵਿੱਚ ਇਕੱਲੀ ਹੀ ਰਹਿੰਦੀ ਸੀ। ਪਤੀ ਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਉਹਨਾਂ ਦੇ ਮੁੰਡਿਆਂ ਨੇ ਉਹਨਾਂ ਨੂੰ ਸਹਾਰਾ ਦੇਣ ਦੀ ਕੋਸ਼ਿਸ਼ ਕੀਤੀ, ਪਰ ਨਿਰਮਲਾ ਜੀ ਦੀ ਭੈਣ ਦਾ ਸੁਭਾਅ ਬਹੁਤ ਕਠੋਰ ਸੀ ਅਤੇ ਕੋਈ ਵੀ ਪੁੱਤ ਨੂੰਹ ਉਹਨਾਂ ਨੂੰ ਜ਼ਿਆਦਾ ਦਿਨ ਤੱਕ ਆਪਣੇ ਨਾਲ ਨਹੀਂ ਰੱਖਣ ਲਈ ਤਿਆਰ ਸੀ। ਉਹਨਾਂ ਦੀ ਭੈਣ ਦਿਨੇ ਲੋਕਾਂ ਦੇ ਘਰ ਜਾ ਕੇ ਆਪਣੇ ਪੁੱਤ ਅਤੇ ਨੂੰਹਾਂ ਦੀਆਂ ਆਪਣੇ ਮੁਹੱਲੇ ਵਿੱਚ ਜਾ ਕੇ ਬੁਰਾਈਆਂ ਕਰਦੀ ਰਹਿੰਦੀ ਸੀ। ਘਰ-ਘਰ ਵਿੱਚ ਲੜਾਈ ਝਗੜੇ ਦਾ ਕੰਮ ਕਰਦੀ ਸੀ। ਆਪਣੇ ਘਰ ਦੇ ਬਾਹਰ ਬਹੁਤ ਵੱਡਾ ਜਿਹਾ ਚਬੂਤਰਾ ਬਣਵਾ ਲਿਆ ਸੀ ਅਤੇ ਸੜਕ ਉੱਤੇ ਹਰ ਲੰਘਦੀ ਹੋਈ ਔਰਤ ਨੂੰ ਬਿਠਾ ਕੇ ਤਰ੍ਹਾਂ-ਤਰ੍ਹਾਂ ਦੀਆਂ ਚੁਗਲੀਆਂ ਕਰਦੀ ਰਹਿੰਦੀ। ਅੱਜ-ਕੱਲ੍ਹ ਗਰਮੀ ਦਾ ਮੌਸਮ ਸੀ ਤਾਂ ਕੋਈ ਘਰ ਵਿੱਚੋਂ ਜ਼ਿਆਦਾ ਨਹੀਂ ਨਿਕਲਦਾ ਸੀ, ਤਾਂ ਉਹ ਲੋਕਾਂ ਦੇ ਘਰਾਂ ਵਿੱਚ ਵੜੀ ਰਹਿੰਦੀ ਸੀ। ਹੁਣ ਉਹ ਕਿਸੇ ਦੇ ਘਰ ਵਿੱਚੋਂ ਚੁਗਲੀਆਂ ਕਰਕੇ ਆਈ ਸੀ ਅਤੇ ਫਿਰ ਆਪਣੀ ਭੈਣ ਦੇ ਘਰ ਪੁੱਜ ਗਈ। ਉੱਥੇ ਆਪਣੀ ਭੈਣ ਨੂੰ ਪੋਤੇ ਨਾਲ ਖੇਲਦੇ ਹੋਏ ਦੇਖ ਕੇ ਉਸਨੂੰ ਬਹੁਤ ਹੀ ਜਲਨ ਹੋਈ। ਉਹ ਆਪਣੀ ਭੈਣ ਦੇ ਕੰਨ ਭਰਦੇ ਹੋਏ ਬੋਲੀ, ਭੈਣੇ, ਮੈਂ ਜਦੋਂ ਤੈਨੂੰ ਦੇਖਦੀ ਹਾਂ ਉਦੋਂ ਹੀ ਤੂੰ ਬੱਚੇ ਨੂੰ ਫੜ ਕੇ ਬੈਠੀ ਰਹਿੰਦੀ ਹੈਂ। ਤੇਰੀ ਸਾਰੀ ਆਜ਼ਾਦੀ ਉੱਤੇ ਪਾਬੰਦੀ ਲੱਗ ਗਈ ਹੈ। ਤੂੰ ਆਪਣੇ ਸਮੇਂ ਵਿੱਚ ਆਪਣੇ ਬੱਚਿਆਂ ਨੂੰ ਪਾਲ ਲਿਆ ਹੈ ਨਾ? ਤਾਂ ਪੋਤੇ ਨੂੰ ਕਿਉਂ ਚੱਕੀ ਫਿਰਦੀ ਹੈਂ? ਇਹ ਬੱਚਾ ਤੇਰੀ ਨੂੰਹ ਦਾ ਹੈ, ਤੇਰਾ ਨਹੀਂ। ਕੱਲ੍ਹ ਨੂੰ ਜਦੋਂ ਇਹ ਬੱਚਾ ਵੱਡੇ ਹੋਣਗੇ ਤਾਂ ਤੇਰੀ ਨੂੰਹ ਨੂੰ ਸੁੱਖ ਮਿਲੇਗਾ, ਤੈਨੂੰ ਨਹੀਂ।
ਨੂੰਹ ਨੇ ਬੱਚਾ ਕੀ ਸੱਸ ਦੇ ਲਈ ਪੈਦਾ ਕੀਤਾ ਹੈ? ਸੱਸ ਦੇ ਹੁਣ ਤਾਂ ਆਰਾਮ ਦੇ ਦਿਨ ਹੈ, ਨੂੰਹ ਆਪਣਾ ਬੱਚਾ ਆਪ ਸੰਭਾਲੇ। ਰਾਧਿਕਾ ਦੀਆਂ ਅੱਖਾਂ ਵਿੱਚ ਹੰਝੂ ਆਉਣ ਲੱਗੇ ਤਾਂ ਰਾਧਿਕਾ ਦੀ ਸੱਸ ਨੇ ਆਪਣੀ ਕੜਕ ਆਵਾਜ਼ ਦੇ ਨਾਲ ਆਪਣੀ ਭੈਣ ਨੂੰ ਡਾਂਟਦੇ ਹੋਏ ਕਿਹਾ, ਭੈਣੇ, ਇਹ ਸਭ ਆਪਣੇ ਘਰ ਵਿੱਚ ਜਿੰਨਾ ਕਰ ਲਿਆ ਸੋ ਕਰ ਲਿਆ, ਮੇਰੀ ਨੂੰਹ ਦੇ ਨਾਲ ਇਹ ਸਭ ਕਰਨ ਦੀ ਕੋਸ਼ਿਸ਼ ਵੀ ਨਾ ਕਰਨਾ। ਇਹ ਸੁਣ ਕੇ ਉਸਦੀ ਭੈਣ ਘਬਰਾ ਗਈ ਅਤੇ ਕਹਿਣ ਲੱਗੀ, ਇਹ ਤੂੰ ਕੀ ਕਹਿੰਦੀ ਪਈ ਹੈ? ਮੈਂ ਤਾਂ ਤੇਰੇ ਭਲੇ ਦੇ ਲਈ ਕਹਿੰਦੀ ਪਈ ਹਾਂ। ਤਾਂ ਰਾਧਿਕਾ ਦੀ ਸੱਸ ਆਪਣੀ ਭੈਣ ਦੀ ਗੱਲ ਕੱਟਦੇ ਹੋਏ ਬੋਲੀ, ਮੈਂ ਬਹੁਤ ਦੇਖ ਲਿਆ ਹੈ ਕਿ ਤੁਸੀਂ ਆਪਣੇ ਘਰ ਦਾ ਕਿੰਨਾ ਕੁ ਭਲਾ ਕੀਤਾ ਹੈ, ਤਾਂ ਹੀ ਤਾਂ ਤੁਹਾਡੇ ਨੂੰਹ ਪੁੱਤ ਤੁਹਾਨੂੰ ਇਕੱਲੇ ਛੱਡ ਕੇ ਅਲੱਗ ਕਿਰਾਏ ਦੇ ਮਕਾਨ ਲੈ ਕੇ ਰਹਿੰਦੇ ਹੈ। ਤੇਰਾ ਇੱਕ ਪੁੱਤ ਚੰਡੀਗੜ੍ਹ ਰਹਿੰਦਾ ਹੈ ਅਤੇ ਉਹ ਵੀ ਤੇਰੇ ਨਾਲ ਨਹੀਂ ਰਹਿਣਾ ਚਾਹੁੰਦਾ। ਕਹਿਣ ਨੂੰ ਤਾਂ ਤੁਸੀਂ ਕਹਿ ਦਿੰਦੇ ਹੋ ਉਹ ਨਲਾਇਕ ਹੈ, ਮੈਂ ਉਹਨਾਂ ਕੋਲ ਸਕੂਨ ਨਾਲ ਨਹੀਂ ਰਹਿ ਪਾਂਦੀ, ਪਰ ਅੰਦਰ ਦੀ ਗੱਲ ਮੈਨੂੰ ਵੀ ਪਤਾ ਹੈ ਕਿ ਕਿਸ ਤਰ੍ਹਾਂ ਤੂੰ ਉੱਥੇ ਜਾ ਕੇ ਆਪਣੇ ਪੁੱਤ ਅਤੇ ਨੂੰਹ ਦਾ ਜੀਣਾ ਮੁਸ਼ਕਿਲ ਕਰ ਦਿੱਤਾ ਸੀ। ਇਸ ਕਰਕੇ ਉਹ ਤੈਨੂੰ ਵਾਪਸ ਘਰ ਹੀ ਛੱਡ ਗਏ। ਤੁਹਾਡੀ ਦੋਵੇਂ ਧੀਆਂ ਵੀ ਤੁਹਾਡੀਆਂ ਹਰਕਤਾਂ ਤੋਂ ਪਰੇਸ਼ਾਨ ਹੋ ਕੇ ਤੁਹਾਡਾ ਹਾਲ ਪੁੱਛਣ ਤੱਕ ਨਹੀਂ ਆਈਆਂ। ਬੁਢਾਪੇ ਵਿੱਚ ਇਕੱਲੇ ਘਰ ਵਿੱਚ ਤੁਹਾਡਾ ਮਨ ਨਹੀਂ ਲੱਗਦਾ ਤਾਂ ਤੁਸੀਂ ਪੂਰੇ ਮੁਹੱਲੇ ਵਿੱਚ ਘੁੰਮਦੇ ਰਹਿੰਦੇ ਹੋ। ਆਪਣੇ ਦਰਵਾਜ਼ੇ ਵਿੱਚ ਚਬੂਤਰਾ ਬਣਾ ਲਿਆ, ਲੋਕਾਂ ਨੂੰ ਬਿਠਾ ਕੇ ਪੰਚਾਇਤ ਕਰਦੇ ਰਹਿੰਦੇ ਹੋ। ਪਰ ਇਹ ਸਭ ਕਰ ਕੇ ਤੁਹਾਨੂੰ ਕੀ ਮਿਲੇਗਾ? ਰਹਿਣਾ ਤਾਂ ਤੁਹਾਨੂੰ ਇਕੱਲੇ ਹੀ ਪੈਂਦਾ ਪਿਆ ਹੈ। ਹੋ ਸਕਦਾ ਤੁਹਾਨੂੰ ਇਕੱਲੇ ਰਹਿਣਾ ਚੰਗਾ ਲੱਗਦਾ ਹੋਵੇ, ਪਰ ਮੈਂ ਇੱਦਾਂ ਦੀ ਬਿਲਕੁਲ ਵੀ ਨਹੀਂ ਹਾਂ। ਮੈਨੂੰ ਮੇਰਾ ਪਰਿਵਾਰ ਸਹੀ ਸਲਾਮਤ ਮੇਰੇ ਕੋਲ ਚਾਹੀਦਾ ਹੈ ਅਤੇ ਇੱਦਾਂ ਦੇ ਟਾਈਮ ਵਿੱਚ ਨੂੰਹ ਦੀ ਮਦਦ ਮੈਂ ਨਹੀਂ ਕਰਾਂਗੀ ਤਾਂ ਹੋਰ ਕੌਣ ਕਰੇਗਾ? ਜੇਕਰ ਮੈਨੂੰ ਕੋਈ ਤਕਲੀਫ ਹੁੰਦੀ ਹੈ ਤਾਂ ਮੈਂ ਉਮੀਦ ਕਰਦੀ ਹਾਂ ਕਿ ਮੇਰੇ ਪੁੱਤ ਨੂੰਹ ਮੇਰਾ ਧਿਆਨ ਰੱਖ ਲੈਣਗੇ। ਤਾਂ ਅੱਜ ਨੂੰਹ ਨੂੰ ਜ਼ਰੂਰਤ ਹੈ ਤਾਂ ਮੈਂ ਇਸਦੀ ਮਦਦ ਕਿਉਂ ਨਹੀਂ ਕਰ ਸਕਦੀ? ਉਸਦੀ ਭੈਣ ਮੂੰਹ ਬਣਾਉਂਦੇ ਹੋਏ ਬੋਲੀ, ਅੱਜ ਕੱਲ੍ਹ ਤਾਂ ਭਲਾਈ ਦਾ ਜ਼ਮਾਨਾ ਹੀ ਨਹੀਂ ਰਿਹਾ। ਮੈਂ ਤਾਂ ਤੇਰੇ ਭਲੇ ਦੇ ਲਈ ਬੋਲਦੀ ਪਈ ਸੀ, ਪਰ ਤੈਨੂੰ ਪਸੰਦ ਨਹੀਂ ਹੈ ਤਾਂ ਫਿਰ ਠੀਕ ਹੈ, ਮੈਂ ਵੀ ਕੁਝ ਨਹੀਂ ਬੋਲਾਂਗੀ ਅੱਜ ਤੋਂ। ਇੰਨਾ ਬੋਲ ਕੇ ਉਹ ਉੱਠ ਖੜ੍ਹੀ ਹੋਈ ਅਤੇ ਬੜਬੜਾਉਂਦੇ ਹੋਏ ਘਰ ਤੋਂ ਬਾਹਰ ਚੱਲ ਗਈ। ਰਾਧਿਕਾ ਦੀ ਸੱਸ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਉਹ ਮੁਹੱਲੇ ਵਿੱਚ ਉਹਨਾਂ ਦੀਆਂ ਬੁਰਾਈਆਂ ਕਰੇਗੀ, ਪਰ ਇਸ ਤੋਂ ਉਹਨਾਂ ਨੂੰ ਕੋਈ ਵੀ ਫਰਕ ਨਹੀਂ ਪਵੇਗਾ। ਉਹਨਾਂ ਲਈ ਸਭ ਤੋਂ ਜ਼ਰੂਰੀ ਗੱਲ ਇਹ ਸੀ ਕਿ ਉਹਨਾਂ ਦੇ ਘਰ ਦਾ ਮਾਹੌਲ ਠੀਕ ਰਹੇ। ਬਾਹਰ ਮੁਹੱਲੇ ਵਿੱਚ ਕੋਈ ਕਿਸੇ ਦੀਆਂ ਕਿੰਨੇ ਤਰੀਕੇ ਦੀਆਂ ਗੱਲਾਂ ਕਰੇ, ਰਹਿਣਾ ਤਾਂ ਉਹਨਾਂ ਨੇ ਆਪਣੇ ਪਰਿਵਾਰ ਦੇ ਨਾਲ ਹੈ। ਜਦੋਂ ਨੂੰਹ ਦਾ ਮੂੰਹ ਉਹਨਾਂ ਨੇ ਦੇਖਿਆ ਤਾਂ ਉਹਨਾਂ ਦਾ ਮਨ ਭਰ ਗਿਆ, ਕਿਉਂਕਿ ਨੂੰਹ ਦੀਆਂ ਅੱਖਾਂ ਖੁਸ਼ੀ ਦੇ ਮਾਰੇ ਭਿੱਜੀਆਂ ਹੋਈਆਂ ਸੀ। ਰਾਧਿਕਾ ਨੂੰ ਬਹੁਤ ਹੀ ਪਿਆਰੀ ਅਤੇ ਚੰਗੀ ਸੱਸ ਮਿਲੀ ਸੀ ਅਤੇ ਰਾਧਿਕਾ ਵੀ ਆਪਣੀ ਸੱਸ ਦਾ ਬਹੁਤ ਧਿਆਨ ਰੱਖਦੀ ਸੀ ਅਤੇ ਉਹ ਸਾਰਾ ਪਰਿਵਾਰ ਖੁਸ਼ੀ-ਖੁਸ਼ੀ ਰਹਿਣ ਲੱਗਾ। ਧੰਨਵਾਦ ਜੀ।